ਹਾਂਜੀ, ਤਾਂ ਆਪਣਾ ਪੀਐਸ ਟੈਟ 2026 ਤੇ ਈਟੀਟੀ ਕੇਡਰ 2026 ਨੂੰ ਟਾਰਗੇਟ ਹੈ ਜਿਹੜਾ, ਉਹਦੇ ਲਈ ਆਪਾਂ ਕਲਾਸ ਲੈ ਕੇ ਆਏ ਹਾਂ। ਪ੍ਰਸ਼ਾਸਨਿਕ ਬੰਤਰ, ਬ੍ਰਿਟਿਸ਼ ਭਾਰਤ ਦੇ ਪ੍ਰਮੁੱਖ ਐਕਟ, ਬਹੁਤ ਇੰਪੋਰਟੈਂਟ ਹੈ, ਪੇਪਰ ਵਿੱਚ ਸਿੱਧਾ ਸਿੱਧਾ ਮਿਲਣਗੇ। ਕੁਝ ਖਾਸ ਐਕਟ ਨੇ ਤੁਹਾਡੇ ਕੋਲ। ਰੈਗੂਲੇਟਿੰਗ ਐਕਟ, ਰੈਗੂਲੇਟਿੰਗ ਐਕਟ ਕਦੋਂ ਆਇਆ? 1773 ਵਿੱਚ। ਪਿਟਸ ਇੰਡੀਆ ਐਕਟ ਕਦੋਂ ਆਇਆ? 1784 ਵਿੱਚ। ਚਾਰਟਰ ਐਕਟ ਕਦੋਂ ਆਇਆ ਸੀ? 1833 ਤੇ 53 ਦੇ ਵਿੱਚ। ਸਿਵਲ ਸਰਵਿਸ ਪ੍ਰੀਖਿਆ ਸਭ ਤੋਂ ਪਹਿਲਾਂ ਕਦੋਂ ਹੋਈ ਸੀ? 1853 ਵਿੱਚ, 1853 ਵਿੱਚ ਹੋਈ। ਇਹ ਪ੍ਰੀਖਿਆ ਇੰਗਲੈਂਡ ਵਿੱਚ ਹੋਈ ਸੀ। ਉਮਰ ਕਿੰਨੀ ਸੀ? 22 ਤੋਂ ਘਟਾ ਕੇ 19 ਸਾਲ ਕਰ ਦਿੱਤੀ ਗਈ। 22 ਤੋਂ ਪਹਿਲਾਂ 21 ਕੀਤੀ ਗਈ, 21 ਤੋਂ ਫਿਰ ਘਟਾ ਕੇ ਕਿੰਨੀ ਕਰ ਦਿੱਤੀ ਗਈ? 19 ਸਾਲ। ਉਸ ਤੋਂ ਬਾਅਦ ਇਹ ਤੁਹਾਡੇ ਕੋਲ ਪਹਿਲਾ ਭਾਰਤੀ ਕੌਣ ਸੀ? ਪਹਿਲਾ ਭਾਰਤੀ ਆਈਸੀਐਸ ਨਾਲ ਜੁੜਨ ਵਾਲਾ, ਜਿਸ ਨੇ 1863 ਵਿੱਚ ਪ੍ਰੀਖਿਆ ਪਾਸ ਕੀਤੀ ਸੀ, ਉਹ ਕੌਣ ਸੀ ਤੁਹਾਡੇ ਕੋਲ? ਸਤਿੰਦਰਨਾਥ ਟੈਗੋਰ। ਸਤਿੰਦਰਨਾਥ ਟੈਗੋਰ ਨੇ ਪਹਿਲੀ ਆਈਸੀਐਸ ਦੀ ਪ੍ਰੀਖਿਆ ਪਾਸ ਕੀਤੀ ਸੀ। ਫਿਰ ਜਿਹਨੂੰ ਸਿਵਲ ਸਰਵਿਸ ਪ੍ਰੀਖਿਆ ਆਪਾਂ ਕਹਿੰਦੇ ਆ, ਕਦੋਂ? 1863 ਵਿੱਚ। 1886 ਵਿੱਚ ਲਾਰਡ ਰਿਪਨ, ਲਾਰਡ ਡਫਰਨ ਨੇ 15 ਮੈਂਬਰੀ ਪਬਲਿਕ ਸਰਵਿਸ ਕਮਿਸ਼ਨ ਬਣਾਇਆ ਸੀ। ਪਬਲਿਕ ਸਰਵਿਸ ਕਮਿਸ਼ਨ ਬਣਾਇਆ ਸੀ। ਇਹਨੂੰ ਲਾਰਡ ਡਫਰਨ ਜਾਂ ਲਾਰਡ ਰਿਪਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਲਾਰਡ ਡਫਰਨ ਜਾਂ ਲਾਰਡ ਰਿਪਨ ਆਪਾਂ ਕਹਿੰਦੇ ਆ। ਫਿਰ ਇਹ ਤੁਹਾਡੇ ਕੋਲ ਪੁਲਿਸ ਵਿਭਾਗ ਵਿੱਚ ਸੁਪਰ ਪੁਲਿਸ ਵਿਭਾਗ ਦੇ ਵਿੱਚ ਸੁਧਾਰ ਕਰਨ ਦਾ ਜ਼ਿੰਮਾ ਐਚ.ਐਮ. ਫਰੇਜ਼ਰ ਨੂੰ ਸੌਂਪਿਆ ਗਿਆ ਸੀ। ਪੁਲਿਸ ਵਿੱਚ ਸੁਧਾਰ ਕਰਨ ਦਾ ਜ਼ਿੰਮਾ ਕਿਹਨੂੰ ਦਿੱਤਾ ਗਿਆ ਸੀ? ਐਚ.ਐਮ. ਫਰੇਜ਼ਰ ਨੂੰ। ਇਹਨੂੰ ਕਾਰਨਵਾਲਿਸ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਐਚ.ਐਮ. ਫਰੇਜ਼ਰ ਨੂੰ ਹੋਰ ਕੀ ਕਿਹਾ ਜਾਂਦਾ ਹੈ? ਕਾਰਨਵਾਲਿਸ। ਕਾਰਨਵਾਲਿਸ ਲਿਖਿਆ ਆਵੇਗਾ ਤੁਹਾਨੂੰ ਜਾਂ ਐਚ.ਐਮ. ਫਰੇਜ਼ਰ। ਫਿਰ ਇਹ ਤੁਹਾਡੇ ਕੋਲ 1832 ਵਿੱਚ ਲਾਰਡ ਵਿਲੀਅਮ ਬੈਂਟਿਕ ਨੇ ਜਿਊਰੀ ਪ੍ਰਣਾਲੀ ਜਿਹੜੀ ਹੈ, 1832 ਈਸਵੀ ਦੇ ਵਿੱਚ ਲਾਰਡ ਵਿਲੀਅਮ ਬੈਂਟਿਕ ਨੇ ਜਿਊਰੀ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਸੀ। 1773 ਵਿੱਚ ਕੀ ਹੋਇਆ? ਰੈਗੂਲੇਟਿੰਗ ਐਕਟ ਅਨੁਸਾਰ ਕਲਕੱਤੇ ਵਿੱਚ ਸੁਪਰੀਮ ਕੋਰਟ ਸਥਾਪਿਤ ਕੀਤੀ ਗਈ। 1773 ਵਿੱਚ ਕੀ ਹੋਇਆ ਸੀ? ਰੈਗੂਲੇਟਿੰਗ ਐਕਟ ਅਨੁਸਾਰ ਕਲਕੱਤੇ ਵਿੱਚ ਸੁਪਰੀਮ ਕੋਰਟ ਨੂੰ ਸਥਾਪਿਤ ਕੀਤਾ ਗਿਆ। ਕਾਰਨਵਾਲਿਸ ਨੇ ਚਾਰ ਪ੍ਰਾਂਤਾਂ ਵਿੱਚ ਸਰਕਟ ਕੋਰਟ ਬਣਾਏ ਸਨ। ਕਾਰਨਵਾਲਿਸ ਨੇ ਚਾਰ ਪ੍ਰਾਂਤਾਂ ਦੇ ਵਿੱਚ ਸਰਕਟ ਕੋਰਟ ਬਣਾਏ ਸੀ। ਫਿਰ ਇਹ ਤੁਹਾਡੇ ਕੋਲ ਕਾਰਨਵਾਲਿਸ ਦੀ ਬੁੱਕ ਦਾ ਨਾਮ ਕੀ ਹੈ? Cornwallis code. Cornwallis ਦੀ ਬੁੱਕ ਪੁੱਛ ਲੈਣ ਤੁਹਾਡੇ ਕੋਲ, ਚਾਰ ਪ੍ਰਾਂਤਾਂ 'ਚ ਇਹਨੇ ਸਰਕਟ ਕੋਰਟ ਤਾਂ ਬਣਾਈ, ਕਾਰਨਵਾਲਿਸ ਦੀ ਬੁੱਕ ਦਾ ਨਾਮ ਕੀ ਹੈ? Cornwallis code. Cornwallis code ਜੇ ਲਿਖਿਆ ਆ ਜਾਵੇ ਤਾਂ ਇਹਦੀ ਬੁੱਕ ਦਾ ਨਾਮ ਹੈ, ਕਾਰਨਵਾਲਿਸ ਦੀ ਬੁੱਕ ਦਾ ਨਾਮ ਕੀ ਹੈ? Cornwallis code. ਇਹਦੀ ਬੁੱਕ ਦਾ ਨਾਮ। ਇਹਨੇ ਕਿੰਨੇ ਪ੍ਰਾਂਤਾਂ ਦੇ ਵਿੱਚ ਸਰਕਟ ਕੋਰਟ ਬਣਾਏ ਨੇ? ਚਾਰ ਦੇ ਵਿੱਚ। 1833 ਵਿੱਚ ਲਾਰਡ ਰਿਪਨ ਨੇ, ਲਾਰਡ ਡਫਰਨ ਜਾਂ ਲਾਰਡ ਰਿਪਨ ਨੇ ਵਿਧਵਾ।
1833 ਈਸਵੀ ਦੇ ਵਿੱਚ ਲਾਰਡ ਡਫਰਨ ਨੇ ਵਿਧਵਾ ਵਿਆਹ ਨੂੰ ਮਾਨਤਾ ਦੇਣ ਲਈ ਬਿੱਲ ਜਾਰੀ ਕਰਨਾ ਚਾਹਿਆ, ਪਰ ਮਨਜ਼ੂਰ ਨਾ ਹੋ ਸਕਿਆ। ਇਹ ਯਾਦ ਰੱਖਿਆ ਜੇ, ਲਾਰਡ ਡਿਫਰਨ ਨੇ ਇੱਕ ਬਿੱਲ ਲਿਆਂਦਾ ਸੀ ਜਿਹੜਾ ਕਿ ਮਨਜ਼ੂਰ ਨਾ ਹੋ ਸਕਿਆ। ਕਦੋਂ? 1833 ਈਸਵੀ ਦੇ ਵਿੱਚ। ਫਿਰ 1833 ਬਾਰੇ ਇੱਕ ਹੋਰ ਫੈਕਟ ਯਾਦ ਰੱਖਣਾ ਤੁਸੀਂ, ਲਾਰਡ ਰਿਪਨ ਨੇ ਇਲਬਰਟ ਬਿੱਲ ਰਾਹੀਂ ਜੱਜਾਂ ਨੂੰ ਇਨਸਾਫ ਦੇਣਾ ਚਾਹਿਆ, ਪਰ ਅਸਫਲ ਰਿਹਾ। ਵਿਧਵਾ ਨੂੰ ਇਨਸਾਫ ਦੇਣ ਦੀ ਗੱਲ ਹੋਈ ਹੈ, ਜੱਜਾਂ ਨੂੰ ਇਨਸਾਫ ਦੇਣ ਦੀ ਗੱਲ ਹੋਈ ਸੀ ਇੱਕ ਹੋਰ 1833 ਦੇ ਵਿੱਚ। ਕਿਹਨੇ? ਲਾਰਡ ਰਿਪਨ ਨੇ ਕੀਤੀ ਸੀ, ਪਰ ਉਹ ਵੀ ਕੀ ਰਿਹਾ? ਅਸਫਲ ਰਿਹਾ। ਤੇ ਇਹ ਆਪਣੀ ਅੱਜ ਦੀ ਕਲਾਸ ਸੀ, ਬਹੁਤ ਇੰਪੋਰਟੈਂਟ ਵਾਲੇ ਐਕਟ ਨੇ। ਇਹਦੀ PDF ਲੈਣੀ ਹੈ ਤਾਂ ਗਰੁੱਪ ਵਿੱਚ ਐਡ ਹੋ ਸਕਦੇ ਹੋ। Thank you so much ਸਾਰਿਆਂ ਨੂੰ।